ਬਾਈ ਲੋਕ 10-10, 20-20 ਹਜ਼ਾਰ ਰੁਪਇਆ ਖਰਚ ਦਿੰਦੇ ਆ ਆਪਦੇ ਕਮਰਿਆਂ ਦੇ ਵਿੱਚ ਵਾਲਪੇਪਰ ਲਵਾਉਣ ਨੂੰ, ਪਰ ਆਹ ਬੰਦਾ ਕਹਿੰਦਾ ਵੀ ਮੈਂ ਜਮਾ ਫ੍ਰੀ ਦੇ ਵਿੱਚ ਵਾਲਪੇਪਰ ਲਾਉਂਗਾ ਕਿਸੇ ਦੇ ਘਰੇ। ਬਾਈ ਕਿਵੇਂ ਲਾਏਗਾ ਯਾਰ, ਤੈਨੂੰ ਫਾਇਦਾ ਕੀ ਹੈ ਇਹ ਚ, ਮੈਨੂੰ ਐਂ ਦੱਸ।
ਜਿਹੜਾ ਬੰਦਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂ ਨਾ, ਉਹਦੇ ਕਮਰੇ ਫ੍ਰੀ ਲਾ ਕੇ ਦੇਵਾਂਗੇ ਇੱਕ ਕਮਰਾ ਉਹਦਾ। ਜਿਵੇਂ ਪਹਿਲਾਂ ਵੀ
ਬਾਈ ਵੀਡੀਓ ਨੈਟ ਤੇ ਚੜ ਜਾਣੀ ਹੈ, ਇਹ ਬਾਅਦ ਚੋਂ ਮੁੱਕਰ ਗਿਆ ਬਾਈ, ਬਾਅਦ ਚੋਂ ਲੋਕਾਂ ਨੇ ਮੈਨੂੰ ਕਹਿਣਾ।
ਬਾਈ ਪਹਿਲਾਂ ਪਹਿਲਾਂ ਲਾ ਕੇ ਦਿੱਤੀ ਹੈ ਨਾ, ਜਿਵੇਂ ਲੁਧਿਆਣੇ ਪਹਿਲਾਂ ਕਮਰਾ ਫ੍ਰੀ ਕਰਕੇ ਤਾਂ ਉਵੇਂ ਹੀ ਹੁਣ ਕਰਕੇ ਦੇਵਾਂਗੇ ਅਪ੍ਰੈਲ ਦੇ ਮਹੀਨੇ 'ਚ।
ਹਾਂ ਅੱਛਾ, ਜਿਹੜਾ ਬੰਦਾ ਜਿਹੜਾ ਬਾਈ ਨਾਲ ਤੁਹਾਨੂੰ ਸ਼ੇਅਰ ਵਾਲਾ ਆਪਸ਼ਨ ਦੱਸ ਰਿਹਾ, ਜੇ ਉਹ ਸ਼ੇਅਰ ਵਾਲੇ ਆਪਸ਼ਨ ਤੇ ਤੁਸੀਂ ਨੱਪੋਗੇ, ਆਪਦੇ ਸਕੇ ਸੰਬੰਧੀਆਂ ਨੂੰ, ਆਪਦੇ ਯਾਰਾਂ ਨੂੰ, ਆਪਦੇ ਦੋਸਤਾਂ ਨੂੰ ਵੀਡੀਓ ਸ਼ੇਅਰ ਕਰੋਗੇ ਤਾਂ ਤੁਹਾਡੇ ਘਰੇ ਵਾਲਪੇਪਰ ਫ੍ਰੀ ਦੇ ਵਿੱਚ ਲੱਗ ਸਕਦਾ, ਇਹ ਕਹਿ ਸਕਦੇ ਆਪਾਂ ਜੀ।
ਜੀ।
ਤੇ ਬਾਕੀ ਬਾਈ ਜਿਹੜੇ ਰਹਿ ਗਏ ਸ਼ੇਅਰ ਤਾਂ ਹੁਣ ਇੱਕ ਬੰਦੇ ਲੱਗ ਜੂ, ਉਹਨਾਂ ਦੇ ਲਈ ਇੱਕ ਖਾਸ ਆਫਰ ਕੀ ਆ ਜੀ?
ਜਿਹੜੇ ਰਹਿ ਗਏ, ਜਿਹੜਾ ਘੱਟ ਸ਼ੇਅਰ ਕਰਨਗੇ ਬਾਈ, ਵੀਡੀਓ ਸ਼ੇਅਰ ਕਰ ਦਿਓ, 7 ਰੁਪਏ ਸਕੁਅਰ ਫੁੱਟ ਪੇਪਰ ਆ, ਡਿਲੀਵਰੀ ਫ੍ਰੀ ਹੈਗੀ।
ਜੀ
ਸਾਡੇ ਕੋਲੋਂ ਕੰਪਲੀਟ ਕਰਵਾਉਣਾ ਆਲ ਪੰਜਾਬ ਦੇ ਵਿੱਚ 12 ਰੁਪਏ ਸਕੁਅਰ ਫੁੱਟ ਆ, ਜਿਹੜਾ 14 ਰੁਪਏ ਵਾਲਾ ਪੇਪਰ 12 ਰੁਪਏ, ਲੇਬਰ ਸਮੇਤ ਕੰਪਲੀਟ ਆ।
ਅੱਛਾ, ਤੇ ਹੁਣ ਬੰਦੇ ਨੂੰ ਜੇ ਆਪਾਂ ਬੰਦੇ ਨੂੰ ਹੁਣ ਕਹਿਣਾ ਹੋਵੇ ਬਈ ਯਾਰ ਸਾਡੇ ਕੋਲੋਂ ਲਵਾਓ, ਹੁਣ ਲਵਾਉਣ ਵਾਲਾ ਤਾਂ ਬਹੁਤ ਆ ਬਈ, ਵਾਲਪੇਪਰ ਲਾਉਣ ਵਾਲਾ ਤਾਂ ਇੱਕ ਸ਼ਹਿਰ ਦੇ ਵਿੱਚ ਘੱਟੋ ਘੱਟ 40 50 60 60 70 70 ਲੋਕ ਹੋਣਗੇ ਵਾਲਪੇਪਰ ਲਵਾਉਣ ਵਾਲੇ, ਪਰ ਆਪਾਂ ਇਹੋ ਜਿਹੀ ਕੀ ਅਲੱਗ ਕਰ ਰਹੇ ਹਾਂ ਲੋਕਾਂ ਨੂੰ ਵੀ ਜਿਹਦੇ ਨਾਲ ਹਾਂ ਵੀ ਆਹ ਗੱਲਬਾਤ
8 ਸਾਲ ਦੀ ਗਾਰੰਟੀ ਆ ਬਾਈ, 8 ਸਾਲ ਦੀ ਗਾਰੰਟੀ ਦੇ ਰਹੇ ਆ।
ਓਕੇ।
12 ਰੁਪਏ ਸਕੁਅਰ ਫੁੱਟ ਦੇ ਰਹੇ ਆ, 14 ਰੁਪਏ ਵਾਲਾ ਪੇਪਰ ਆ।
ਯਾਰ ਜਿਹੜਾ 14 15 16 ਰੁਪਈਆਂ ਵਾਲਾ ਤੁਹਾਨੂੰ ਮਿਲਦਾ ਨਾ ਵਾਲਪੇਪਰ ਤੁਹਾਨੂੰ, ਜਿਹੜਾ ਬਈ ਪੂਰੀ ਘੈਂਟ ਕੁਆਲਿਟੀ ਦਾ 8 ਸਾਲ ਦੀ ਗਾਰੰਟੀ ਵਾਲਾ ਵਾਲਪੇਪਰ, ਇਹ ਬੰਦਾ ਕਹਿੰਦਾ ਮੈਂ 12 ਰੁਪਏ ਸਕੁਅਰ ਫੁੱਟ ਲਾ ਦੂੰਗਾ ਬਈ। ਇਹ ਕੋਈ ਟਾਈਮ ਡਿਊਰੇਸ਼ਨ ਹੈਗੀ ਹੈ ਜਾਂ ਜੋ ਮਰਜੀ?
ਅਪ੍ਰੈਲ ਦਾ ਮਹੀਨਾ ਬਈ, ਸਟਾਰ ਦਾ ਪੇਪਰ 24 ਰੁਪਏ ਵਾਲਾ 18 ਰੁਪਏ ਆ, 9 ਉਹ 18 ਰੁਪਏ ਪੇਪਰ ਆ ਬਾਈ, 18 ਰੁਪਏ ਸਕੁਅਰ ਫੁੱਟ, ਕੰਪਲੀਟ ਲੇਬਰ, ਕੋਈ ਸਰਵਿਸ ਚਾਰਜ ਨਹੀਂ, ਕੁਛ ਨਹੀਂ।
ਅੱਛਾ, ਸਟਾਰ ਦਾ ਪੇਪਰ, ਓਕੇ ਜੀ, ਉਹ
ਅਗਲਾ ਕਹਿੰਦਾ ਫੋਨ ਕਰਕੇ, ਬਾਈ ਯਾਰ ਐਡੀ ਦੂਰ ਆ ਅਸੀਂ ਪੰਜਾਬ ਚ, ਚਲੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕੋਈ ਖਰਚਾ ਨਹੀਂ ਐਕਸਟਰਾ ਵੀਰੇ, 12 ਰੁਪਏ ਤਾਂ 12 ਰੁਪਏ ਲਵਾਂਗੇ ਅਸੀਂ।
ਠੀਕ ਆ। ਜੇ 12 ਰੁਪਏ ਬਾਈ ਵੀਡੀਓ ਦੇ ਵਿੱਚ ਕਹੇ ਆ ਤਾਂ 12 ਰੁਪਏ ਹੀ ਲਏ ਜਾਣਗੇ। ਜੇ ਤੁਹਾਨੂੰ ਆਏ ਆ ਵੀ ਅਸੀਂ ਹੋਰ ਕਿਸ ਤੋਂ ਲਵਾਉਣਾ ਜਾਂ ਤੁਹਾਡਾ ਰਿਸ਼ਤੇਦਾਰ ਆ ਕੋਈ ਲਾਉਣ ਵਾਲਾ, ਤਾਂ ਤੁਸੀਂ ਇਹਨਾਂ 7 ਰੁਪਏ ਦੇ ਹਿਸਾਬ ਨਾਲ ਵਾਲਪੇਪਰ ਲਿਆ ਸਕਦੇ ਹੋ ਨਾ ਜੀ, ਉਹ ਵੀ ਡਿਲੀਵਰੀ ਫ੍ਰੀ ਆ।
ਡਿਲੀਵਰੀ ਫ੍ਰੀ ਵੀਰੇ, 7 ਰੁਪਏ
ਡਿਲੀਵਰੀ ਫ੍ਰੀ ਆ, 7 ਰੁਪਏ ਦੇ ਹਿਸਾਬ ਨਾਲ ਜਿੱਥੇ ਮਰਜ਼ੀ ਲਵਾਓ, ਡਿਲੀਵਰੀ ਫ੍ਰੀ ਆ ਬਾਈ। 7 ਰੁਪਏ ਸਕੁਅਰ ਫੁੱਟ ਵਾਲਪੇਪਰ ਇਹਨਾਂ ਤੋਂ ਲੈ ਜਾਓ ਤੇ ਘਰੇ ਜਦੋਂ ਉਹਦੇ ਮਰਜ਼ੀ ਲਵਾ ਲਓ ਨਾ। ਇਹ ਵੀ ਬਹੁਤ ਵੱਡੀ ਆਫਰ ਹੈ, ਇਹ ਵੀ ਐਂ ਕੋਈ ਦਿੰਦਾ ਨਹੀਂ, ਅਗਲਾ ਕਹਿੰਦਾ ਅਸੀਂ ਲਾ ਕੇ ਜਾਵਾਂਗੇ ਘਰੇ ਜਾ ਕੇ। ਤੇ ਬਾਈ ਕੋਈ ਏਰੀਆ ਜਿਵੇਂ ਆਪਾਂ ਇੰਨੇ ਇੰਨੇ ਏਰੀਆ ਦੇ ਵਿੱਚ ਲਾ ਸਕਦੇ ਆ?
ਆਲ ਪੰਜਾਬ ਦੇ ਵਿੱਚ।
ਆਲ ਪੰਜਾਬ ਦੇ ਵਿੱਚ, ਆਲ ਪੰਜਾਬ ਦੇ ਵਿੱਚ ਬਾਈ ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਕਹੋਗੇ ਉੱਥੇ ਤੁਹਾਡਾ ਇਹ ਜਿਹੜਾ ਲਾ ਕੇ ਆਉਣਗੇ ਬਈ ਵਾਲਪੇਪਰ। ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਸ ਵਾਰ ਸ਼ੇਅਰ ਕਰਨ ਵਾਲੇ ਦੇ ਹੱਥ ਖਾਲੀ ਨਹੀਂ ਰਹਿੰਦੇ। ਜਿਹੜਾ ਬੰਦਾ ਸ਼ੇਅਰ ਕਰੂਗਾ ਉਹਦੇ ਘਰੇ ਵਾਲਪੇਪਰ ਇੱਕ ਜਾਣੇ ਦੇ ਘਰੇ ਫ੍ਰੀ ਲੱਗਣਾ। ਤਾਂ ਹੁਣ ਦੱਬ ਕੇ ਸ਼ੇਅਰ ਕਰ ਦਿਓ ਬਾਈ। ਤੇ ਤੁਸੀਂ ਆਪਦਾ ਵਾਲਪੇਪਰ ਜਿਹਨੇ ਕਮਰਾ ਸਜਾਉਣਾ ਬਾਈ, ਉਹਨੂੰ ਹੁਣ 10 7 8 10 ਹਜ਼ਾਰ ਰੁਪਏ ਲੱਗ ਹੀ ਜਾਂਦਾ ਕਮਰਾ ਮੰਨ ਕੇ ਚਲੋ ਵਾਲਪੇਪਰ ਲਵਾਉਣ ਤੇ, ਉਹ ਤੁਹਾਡਾ ਹੁਣ ਫ੍ਰੀ ਦੇ ਵਿੱਚ ਵਾਲਪੇਪਰ ਲਾਇਆ ਜਾਊਗਾ ਇੱਕ ਦੇ ਘਰੇ, ਹਨਾ। ਸੋ ਹੁਣ ਦੱਬ ਕੇ ਪਹਿਲਾਂ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਬਾਕੀ ਬਈ ਡਿਜ਼ਾਈਨ ਕਿੰਨੇ ਕੁ ਹੁੰਦੇ ਆਪਣੇ ਕੋਲ?
ਡਿਜ਼ਾਈਨ ਵੀਰੇ 1 ਲੱਖ ਪਲੱਸ ਡਿਜ਼ਾਈਨ ਦੇ ਦਾਂਗੇ WhatsApp ਦੇ ਉੱਪਰ, WhatsApp ਦੇ ਉੱਪਰ।
1 ਲੱਖ ਪਲੱਸ, 1 ਲੱਖ ਪਲੱਸ ਦੇਖਣ ਵਾਲੇ ਬਣਿਓ ਤੁਸੀਂ। WhatsApp ਤੇ 1 ਲੱਖ ਡਿਜ਼ਾਈਨ ਤੁਹਾਨੂੰ ਵਾਲਪੇਪਰਾਂ ਦਾ ਪਹੁੰਚ ਜੂਗਾ।
ਬਾਕੀ ਬਾਈ ਕਮਾਲ ਕਰੀ ਜਾਂਦਾ ਪੂਰੀ। ਤੇ ਜਿਹਨੇ ਵਾਲਪੇਪਰ ਹੁਣ ਘਰ ਦੇ ਵਿੱਚ ਲਵਾਉਣੇ ਆ, ਮੈਂ ਤਾਂ ਕਹਿੰਦਾ ਯਾਰ ਪੂਰੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਮੌਕਾ ਨਹੀਂ ਮਿਲਣਾ ਵੀ ਇੰਨੇ ਸਸਤੇ ਕੋਈ ਵਾਲਪੇਪਰ ਤੁਹਾਡੇ ਘਰੇ ਲਾਵੇ, ਕਿਉਂਕਿ ਬਾਈ ਨੇ ਪਹਿਲਾਂ ਵੀ ਇੱਕ ਆਫਰ ਦਿੱਤੀ ਸੀ ਵੀ 6 ਰੁਪਏ ਦੇ ਹਿਸਾਬ ਨਾਲ ਤੁਸੀਂ ਵਾਲਪੇਪਰ ਲਿਆ ਸਕਦੇ ਹੋ ਇਹਨਾਂ ਤੋਂ, 10 ਰੁਪਏ ਦੇ ਹਿਸਾਬ ਨਾਲ ਲਵਾਉਣਾ ਤੇ ਨਾ। ਹੁਣ ਇਹ ਆਫਰ ਬਾਈ ਵਧੀ ਵਧੀ ਜਾਣੀ ਹੈ। ਬਾਈ ਨੇ ਆਪਦੇ ਰੀਜਨਲ ਰੇਟ ਤੇ ਪਹੁੰਚ ਜਾਣਾ। ਬਾਈ ਆਪਦੇ ਸਹੀ ਰੇਟ ਤੇ ਪਹੁੰਚੇ, ਜਿਹੜਾ ਰੇਟ ਅੱਗੇ ਦਿੰਦਾ। ਇਹ ਤੋਂ ਪਹਿਲਾਂ ਪਹਿਲਾਂ ਚੱਕ ਲਓ ਵਾਲਪੇਪਰ, ਉਸ ਤੋਂ ਬਾਅਦ ਆਫਰ ਸਾਰੀਆਂ ਖਤਮ ਹੋ ਜਾਣੀਆਂ। ਉਹੀ ਬਾਈ ਜਿਹੜਾ 14 15 ਦੇ ਲਾਉਂਦਾ, ਇਹਨੇ 14 15 ਹੀ ਲਾਉਣੇ। ਇਹ ਨਹੀਂ ਕਹਿੰਦਾ ਵੀ ਬਾਈ ਦੇ ਵਾਲਪੇਪਰ ਮੰਨ ਕੇ ਚਲੋ ਬਈ ਤੁਹਾਨੂੰ ਆਮ ਮਾਰਕੀਟ ਨਾਲੋਂ ਗਾਰੰਟੀ ਮਿਲੂਗੀ, ਪਰ ਇਹ ਆਫਰ ਆ ਜਿਹੜੀ ਹੁਣ ਸਸਤੇ ਵਾਲਪੇਪਰ ਕੀਤੇ, ਇਹ ਹੁਣ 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 ਲਈ ਆ ਨਾ ਬਾਈ। ਇਹ ਤੋਂ ਬਾਅਦ ਇਹ ਵਾਲਪੇਪਰ ਉਹੀ ਰੇਟ ਤੇ ਉੱਡ ਜਾਣੇ ਆ। ਬਾਅਦ ਚੋਂ ਨਾ ਕਿਹੋ ਵੀ ਅਸੀਂ ਯਾਰ ਉਦੋਂ ਲਵਾਉਣੇ ਸੀਗੇ, ਹੁਣ ਮੌਕਾ, ਮੌਕੇ ਤੋਂ ਬਾਅਦ ਪਛਤਾਉਣ ਦਾ ਕੋਈ ਫਾਇਦਾ ਹੈ ਨਹੀਂ, ਹੈ ਨਾ ਬਾਈ? ਲਓ ਜੀ, ਸ਼ੇਅਰ ਕਰਿਓ, ਨੰਬਰ ਬੋਲ ਦੀਂ ਬਾਈ।
9217121000 ਜੀ, 9112721000।
ਲਓ ਜੀ, ਇਹ ਨੰਬਰਾਂ ਤੇ ਬਾਈ ਸੰਪਰਕ ਕਰ ਲਿਓ। ਤੇ ਬਾਕੀ ਆ ਮਸ਼ੀਨ ਐਡੀ ਆ, ਆਮ ਮੰਨ ਕੇ ਚਲੋ ਵੱਡੇ ਸ਼ਹਿਰਾਂ ਦੇ ਵਿੱਚ ਇੱਕ ਦੋ ਮਸ਼ੀਨਾਂ ਹੁੰਦੀਆਂ ਹੈਗੀਆਂ, ਤੇ ਇਹ ਬਾਈ ਦੇ ਕੋਲ ਇੱਥੇ ਰਾਮਪੁਰੇ ਫੂਲ ਦੇ ਵਿੱਚ ਆ। ਸੋ ਜਿਹਨੇ ਲਵਾਉਣੀ ਆ, ਇਹ ਕਿਵੇਂ ਕੰਮ ਕਰਦੀ ਬਈ, ਕਿੰਨੇ ਟਾਈਮ ਦੇ ਵਿੱਚ ਕੱਢ ਦਿੰਦੀ ਆ?
ਬ੍ਰਦਰ, ਇਹ ਐ ਹੈਗਾ, ਇੱਕ ਕਮਰਾ ਅਸੀਂ ਘੰਟੇ ਦੇ ਵਿੱਚ ਤਿਆਰ ਕਰਕੇ ਕੱਢ ਦਿੰਦੇ ਹਾਂ।
ਓਕੇ, ਤੇ ਇੱਕ ਤੁਸੀਂ ਹੋਰ ਗੱਲ ਕਹਿੰਦੇ ਸੀ ਵੀ ਫ੍ਰੀ ਕਿਸੇ ਦੇ ਘਰੇ ਇੱਕ ਵਾਰ ਹੋਰ ਲੱਗ ਸਕਦਾ ਜੇ ਕਿਸੇ ਨੇ ਕੋਠੀ ਤਿਆਰ ਕਰਾਉਣੀ, ਉਹ ਕੀ ਸਿਸਟਮ?
ਜੇ ਮੰਨ ਕੇ ਚੱਲ ਬੰਦੇ ਨੇ ਕੋਠੀ ਕੰਪਲੀਟ ਤਿਆਰ ਕਰਾਉਣੀ, ਉਹਦੇ ਘਰੇ ਅਸੀਂ ਇੱਕ ਕਮਰਾ ਫ੍ਰੀ ਵੀ ਲਾ ਸਕਦੇ ਹਾਂ।
ਅੱਛਾ।
ਹਾਂਜੀ।
ਬਾਈ, ਜੇ ਕਿਸੇ ਨੇ ਕੋਠੀ ਆਪਦੀ ਬਣੀ ਬਣਾਈ,
ਇਹ ਹੋਵੇ, ਮਤਲਬ ਇਹ ਨਹੀਂ ਕੋਠੀ ਕਹਿ ਕੇ ਅਗਲਾ ਕਮਰਾ ਦੋ ਕਰਾ ਲੇ ਵੀ ਇੱਕ ਕਮਰਾ ਫ੍ਰੀ ਕਰ ਦੋ।
ਸਾਰੀ ਕੋਠੀ?
ਸਾਰੀ ਕੋਠੀ।
ਜਿੰਨੇ 7, 8, 10 ਕਮਰੇ ਹੁੰਦੇ ਆ ਕੋਠੀ 'ਚ।
ਜਿੰਨੀ ਵੀ ਕੋਠੀ ਕੰਪਲੀਟ, ਲੋਬੀ, ਕਿਚਨ, ਰਸੋਈ, ਬਾਥਰੂਮ, ਕਮਰੇ, ਬੈਡਰੂਮ, ਜੋ ਵੀ ਹੈਗਾ।
ਓਕੇ।
ਹਾਂਜੀ।
ਸਾਰਾ ਕਰਾਉਂਗੇ ਤਾਂ ਤੁਹਾਨੂੰ ਇੱਕ ਕਮਰਾ ਉਹਦੇ ਵਿੱਚੋਂ ਘਟਾ ਕੇ ਰੁਪਈਏ ਲਏ ਜਾਣਗੇ ਨਾ?
ਜੀ ਬਾਈ ਜੀ।
ਜੀ, ਸ਼ੇਅਰ ਕਰਿਓ ਦੱਬ ਕੇ ਜੀ। ਧੰਨਵਾਦ, ਮਿਹਰਬਾਨੀ, thank you.